ਕਲਾਨੌਰ ਦੇ ਦੁਕਾਨਦਾਰਾਂ ਵਿੱਚ ਮੱਚੀ ਹਾਹਾਕਾਰ, ਚੋਰਾਂ ਨੇ ਇੱਕੋ ਰਾਤ ਵਿੱਚ ਭੰਨੀਆਂ ਗਿਆਰਾਂ ਦੁਕਾਨਾਂ। ਚੋਰ ਦੀ ਤਸੱਲੀ ਨਾਲ ਚੋਰੀ ਕਰਦੇ ਦੀ ਸੀਸੀਟੀਵੀ ਆਈ ਸਾਹਮਣੇ। ਪੀੜਤ ਦੁਕਾਨਦਾਰਾਂ ਨੇ ਪ੍ਰਸ਼ਾਸਨ ਤੇ ਚੁੱਕੇ ਵੱਡੇ ਸਵਾਲ।
ਕੀ ਨੁਕਸਾਨ ਕੀ ਹੋਇਆ?
ਮੇਰਾ ਮਤਲਬ ਪਚਵੰਜਾ ਸੌ ਰੁਪਈਆ ਹੀ ਲਗਭਗ।
ਅੱਛਾ।
ਤੇ ਪੰਦਰਾਂ ਸੌ ਰੁਪਈਆ ਸੌ ਦੀਆਂ ਸੀ।
ਹਾਂ।
ਹਜ਼ਾਰ ਰੁਪਈਏ ਦੀਆਂ ਪੰਜਾਹ ਰੁਪਈਏ ਦੀਆਂ ਸੀ, ਦੋ ਹਜ਼ਾਰ ਦੀਆਂ ਦਸ ਦਸ ਵੀਹਾਂ ਵੀਹਾਂ ਵਾਲੀਆਂ ਤੇ ਪੰਜ ਸੌ ਰੁਪਈਆ ਅਲੱਗ ਪਿਆ ਦੇ ਅਗਲੇ ਬੰਨੇ।
ਅੱਛਾ। ਅੱਛਾ। ਅੱਛਾ ਅੱਛਾ।
ਇਹ ਚੀਜ਼ ਹੈ।
ਬਸ, ਹੋਰ ਵੀ ਸਮਾਨ ਲੁੱਟਿਆ ਕੋਈ?
ਨਹੀਂ, ਹੋਰ ਸਮਾਨ ਨਹੀਂ ਕੋਈ ਗਿਆ, ਇਹੋ ਹੀ ਗਿਆ।
ਚਲੋ, ਹਾਂਜੀ।
सनराइज बेकरी कलानौर, डॉक्टर डी- डॉक्टर सुंदर महाजन कलानौर। सुबह सुबह चार बजे हमारे घर गए थे बिट्टू फीड वाला, उन्होंने बताया कि आपका जंदरा खुला है, शटर खुला है, आके देखो क्या हुआ है। सुबह आए, आपने खुला देखा, दुकान देखा, खलारा पड़ा हुआ है सब, आले दुआले शहर की गाय चोरी हुई है।
ਨੁਕਸਾਨ ਕੀ ਹੋਇਆ?
ਨੁਕਸਾਨ ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ ਬਾਈ ਹਜ਼ਾਰ ਨੌ ਸੌ ਤੀਹ ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈਨ ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਕੀਤੀ ਹੈ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ ਵਿੱਚ, ਕੋਈ ਐਸਾ ਹੀ ਵੈਸ਼ਨੋ ਦਾਸ ਜੀ ਆਏ ਸੀ, ਮੌਕਾ ਵੇਖ ਗਏ।
ਅੱਛਾ, ਚਲੋ, ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ ਐਫ ਆਈ ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ ਦੋ ਚਾਰ ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ, ਇਹ ਇਹਨੂੰ ਕੰਮ ਇਹ ਕੰਮ ਬੰਦ ਹੋਣਾ ਚਾਹੀਦਾ ਹੈ।
ਚਲੋ ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।